ਯਾਰੀ। ਤੁਹਾਨੂੰ ਮੁਬਾਰਕ ਹੈ ਵੀ ਆ ਫੈਸਲਾ ਫੂਸਲਾ ਜਾਂ ਅਲਾਇੰਸ ਆਮ ਆਦਮੀ ਪਾਰਟੀ ਨਾਲ ਨਹੀਂ ਹੋਇਆ ਔਰ ਹੋਣਾ ਵੀ ਨਹੀਂ। ਯਾਰੋ, ਮੇਰੀ ਇੱਕ ਗੱਲ ਦੱਸੋ ਵੀ ਜਿਹੜਾ ਡੁੱਬਦਾ ਜਹਾਜ਼ ਹੈ, ਉਹਨੂੰ ਤਾਂ ਚੂਹੇ ਵੀ ਛੱਡ ਕੇ ਚਲੇ ਜਾਂਦੇ, ਇਹਨਾਂ ਦੇ ਜਹਾਜ਼ 'ਚ ਕੌਣ ਚੜ੍ਹ ਜੇ? ਤਾਂ ਡੁੱਬ ਰਿਹਾ ਜਹਾਜ਼, ਇਹ ਤਾਂ ਡੁੱਬ ਰਹੇ ਹੈ। ਲੋਕਾਂ ਨੇ ਇਹਨਾਂ ਨੂੰ ਨਕਾਰਤਾ ਹੈ ਬਾਰ-ਬਾਰ ਤੇ ਅੱਜ ਲੋਕ ਇਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ। ਪਿੰਡਾਂ 'ਚ ਇਹਨਾਂ ਦੇ ਪਾਥੀਆਂ ਪੈਣੀਆਂ। ਤੁਸੀਂ ਕੀ ਕਹਿੰਦੇ ਵੋਟਾਂ ਦੀ ਗੱਲ ਹੈ, ਤੁਸੀਂ ਕਹਿੰਦੇ ਅਲਾਇੰਸ ਕਰੋ। ਕੌਣ ਇਹਨਾਂ ਨਾਲ ਅਲਾਇੰਸ ਕਰੇਗਾ ਔਰ ਕਰੀਏ ਵੀ ਕਿਉਂ? ਸਾਡੇ ਨੌਜਵਾਨ ਮੁੰਡੇ ਚੱਕ ਚੱਕ ਕੇ ਅੰਦਰ ਦੇ ਰਹੇ ਹੈ। ਲੀਡਰਾਂ ਨੂੰ ਆ ਖਹਿਰਾ ਸਾਹਿਬ ਬੈਠੇ ਆ, ਕਿੰਨਾ ਤੰਗ ਕਰਿਆ। ਆਸ਼ੂ ਜੀ ਬੈਠੇ, ਕਿੰਨੇ ਲੀਡਰ ਬੈਠੇ। ਆ ਭਾਨਾ ਸਿੱਧੂ ਹੈ, ਚਾਰ ਪਰਚੇ ਦੇਤੇ ਇਹਨਾਂ ਨੇ। ਫੇਰ ਉਹਦੇ ਘਰਦਿਆਂ ਪਰ ਪਰਚਾ ਦੇਤਾ, ਉਹਦੀਆਂ ਭੈਣਾਂ ਪਰ ਪਰਚਾ ਦੇਤਾ। ਇਹ ਇਨਕਲਾਬ ਮੰਗਿਆ ਸੀ ਅਸੀਂ, ਇਹ ਇਨਕਲਾਬ ਅਸੀਂ ਚਾਹੁੰਦੇ ਸੀ ਇਹਨਾਂ ਤੋਂ। ਇਸ ਲਈ ਵੀਰੋ, ਲੀਡਰਾਂ ਨੇ ਬੋਲਣਾ, ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ, ਲੇਕਿਨ ਇੱਕ ਗੱਲ ਹੈ, ਇਹ ਜਿਹੜਾ ਮੁੱਖ ਮੰਤਰੀ ਹੈ, ਇਹ ਕੋਈ ਖਾਨਦਾਨੀ ਨਹੀਂ ਹੈ। ਕਿਸਾਨ ਜੇ ਖਾਨਦਾਨੀ ਕਿਸਾਨ ਹੁੰਦਾ, ਟਾਈਮ ਘੱਟ ਹੈ, ਲੇਕਿਨ ਉਹ ਕਹਿੰਦੇ ਇੱਕ ਰਾਜੇ ਕੋਲ ਇੱਕ ਬੰਦਾ ਰੱਖ ਲਿਆ, ਉਹ ਕਹਿੰਦਾ ਤੇਰੀ ਜਿਹੜੀ ਘੋੜੀ ਹੈ ਕਿ ਖਾਨਦਾਨੀ ਨਹੀਂ ਹੈ। ਕਹਿੰਦਾ ਕਿਆ ਗੱਲ? ਕਹਿੰਦਾ ਇਹ ਤਾਂ ਉੱਪਰ ਨੂੰ ਮੂੰਹ ਕਰਕੇ ਖਾਂਦੀ ਹੈ, ਖਾਨਦਾਨੀ ਨਹੀਂ ਹੈ, ਇਹ ਪਲੀ ਕਿਤੇ ਹੋਰ ਜਗ੍ਹਾ ਹੈ। ਇਹ ਕਿਸਾਨਾਂ ਦੇ ਜੰਮਿਆ ਜ਼ਰੂਰ ਹੈ, ਲੇਕਿਨ ਪਲਿਆ ਜਿਹੜਾ ਹੈ ਉਹ ਪਲਿਆ ਇਹਨਾਂ ਦੇ ਜਿਹੜੇ ਆ ਚੁਟਕਲੇ ਬਣਾਉਂਦੇ ਆ, ਜਿਹੜੇ ਆ ਬਣਾਉਂਦੇ ਆ ਡਰਾਮੇ, ਇਹ ਪਲਿਆ ਹੀ ਨਹੀਂ ਕਿਸਾਨਾਂ ਦੇ। ਜੇ ਕਿਸਾਨਾਂ ਦਾ ਹੁੰਦਾ ਖਾਨਦਾਨੀ ਤਾਂ ਕਿਸਾਨਾਂ ਨੂੰ ਮੁਆਵਜ਼ਾ ਦਿੰਦਾ, ਜੇ ਮਾਸਟਰ ਦਾ ਹੁੰਦਾ ਖਾਨਦਾਨੀ ਤਾਂ ਮਾਸਟਰੀਆਂ ਨੂੰ ਧੂ ਧੂ ਕੇ ਨਾ ਕੁੱਟਦਾ। ਅੱਜ ਚਾਰੇ ਪਾਸੇ ਪੰਜਾਬ 'ਚ ਹਾਹਾਕਾਰ ਮਚੀ ਹੈ। ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾਂ ਲੈਣਾ ਚਾਹੁੰਦਾ ਤੁਹਾਡਾ।